ਵਾਜੀ ਕੋਲ ਨੋਨ ਹੈ ਸਾਡੀ ਨੂੰ ਪਤਾ ਨਹੀਂ ਕੀ ਬਿਮਾਰੀ ਪਈ ਹੈ ਤੇ ਨੋਨ ਆਨਨ ਲੈ ਕੇ ਆਇਆ ਕਹਿੰਦੀ ਮੈਂ ਇਹ ਚੀਜ਼ ਖਾ ਲਈ ਉਹ ਚੀਜ਼ ਖਾ ਲਈ ਹੈ ਸੰਗੀਪੜੀ ਸੀ ਉਹ ਲੈ ਕੇ ਆਏ ਆ ਮੁੜ ਗਏ ਨੇ ਪੈ ਕੇ ਆਪਣੇ ਨੂੰ ਫੋਨ ਕਰਤਾ ਉਹਨਾਂ ਨੇ ਸਾਨੂੰ ਅਸੀਂ ਆਏ ਸੀ ਸਾਨੂੰ ਪਤਾ ਨਹੀਂ ਸੀ ਕਿ ਇਹਨਾਂ ਨੇ ਕੀ ਕਰਤੂਤ ਕਰਨੀ ਸਾਡੇ ਨਾਲ ਤੇ ਇਹਨਾਂ ਨੇ ਕਿਰਚਾ ਸਾਡੇ ਯਾਰ ਦੇ ਦੋ ਪੁੱਤਰਾਂ ਦੇ ਮਾਰੀਆਂ ਨੇ ਇਹਨਾਂ ਦੇ ਮਾਰੀਆਂ ਨੇ ਇੱਕ ਮੇਰੇ ਭਰਾ ਦਾ ਮੁੰਡਾ ਹੈ ਕਿ ਮੇਰਾ ਮੜਾ ਸੁਖਚੈਨ ਤੇ ਲਖਰਚਾ ਉਹਦੇ ਮਾਰੀਆਂ ਦੋ ਮੇਰੇ ਜਣੇ ਸੀਗੇ ਉਹ ਬੰਦੇ ਘੜ ਤੋਂ ਘਟ ਵੀ 10 ਜਣੇ ਨੇ ਜੀ ਉਹ ਮੈਂ ਕੰਮ ਤੇ ਸੀ ਮੈਨੂੰ ਘਰੋਂ ਫੋਨ ਆਇਆ ਵੀ ਮੇਰੀ ਘਰ ਦੀ ਨੇ ਦਵਾਈ ਖਾ ਲਈ ਹੈ ਉਹਨੇ ਫਿਨਲ ਦੀ ਗੋਲੀ ਕਾਦੀਆਂ ਸੀ ਅਸੀਂ ਘਰੋਂ ਮੇਰੀ ਘਰ ਦੀ ਨੂੰ ਲੈ ਆਏ ਡਾਕਟਰ ਅਨੰਦ ਮੈਡੀਸਿਟੀ ਦੇ ਸ਼ਕਤੀ ਨਾਂ ਦੇ ਉੱਥੇ ਲੈ ਕੇ ਆਏ ਅਸੀਂ ਉਹਨੂੰ ਐਡਮਿਟ ਕਰਵਾਇਆ ਤੇ ਮੇਰੇ ਸਹੁਰੇ ਫਿਰ ਆਏ ਪਹਿਲਾਂ ਮੇਰਾ ਸਾਲਾ ਆਇਆ ਵੱਡਾ ਸਾਲਾ ਤੇ ਉਹਨੇ ਆ ਕੇ ਪਹਿਲਾਂ ਪਿੱਛੇ ਖੜ ਗਿਆ ਉਹਨੇ ਕੁਝ ਨਹੀਂ ਕਿਹਾ ਜਦੋਂ ਮੇਰਾ ਸਹੁਰਾ ਸਾਹਿਬ ਆਇਆ ਉਹ ਆ ਕੇ ਡੜੀ ਦੇ ਆਉਂਦੇ ਹੱਥੀ ਪੈ ਗਏ ਹੱਥੀ ਪੈ ਗਏ ਤੇ ਸਾਲੇ ਮੇਰੇ ਨੇ ਕੱਢ ਲਈ ਖਰਚ ਉਹਨਾਂ ਨੇ ਪਹਿਲਾਂ ਮਾਰੀਏ ਮੇਰੇ ਭਾਈ ਦੇ ਤਿੰਨ ਖਰਚਾ ਮਾਰੀਏ ਮੇਰੇ ਸਾਲੇ ਨੇ ਫਿਰ ਮੇਰੇ ਡੈਡੀ ਦੇ ਖਰਚਾ ਮਾਰੀਆਂ ਤੇ ਫਿਰ ਮੇਰੇ ਮਾਮਾ ਸੋਰੀ ਜੋਰਾ ਸਿੰਘ ਤੇ ਮਨਜੀਤ ਸਿੰਘ ਇਹ ਵੀ ਆਏ ਇਹ ਵੀ ਸਾਡੇ ਹੱਥੀ ਪੈ ਗਏ ਸੀ ਇਹ ਹਸਪਤਾਲ ਦੇ ਵਿੱਚ ਘਟਨਾ ਹੋਈ ਇਹ ਹਸਪਤਾਲ ਸਾਰਾ ਖੂਨੋਂ ਖੂਨ ਹੋਇਆ ਸੀ ਉਹ ਮਰਵਾਤਾ ਨਾ ਨੇ ਕੋਈ ਨਹੀਂ ਮਰਵਾਤੇ ਉਹਨਾਂ ਨੇ ਮਾਰ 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 ਕੋਈ ਨਹੀਂ ਕੋਈ ਤੇਰੇ ਤੋਂ ਮੁੱਲ ਮੋੜੇ ਪਤਰਾ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਲੱਕਾਂਗੇ ਤੈਨੂੰ ਹੌਂ ਨਹੀਂ ਛੱਡਦੇ ਤੁਹਾਨੂੰ ਹੌਂ ਨਹੀਂ ਛੱਡਦੇ ਕੀ ਕਰਦਾ ਤੂੰ ਨਹੀਂ ਹੌਂ ਨਹੀਂ ਛੱਡਦਾ ਆ ਕੀ ਕਰਦਾ ਤੁਸੀਂ ਕੀ ਕੀ ਕਰਦਾ ਤੁਸੀਂ ਆ ਆ ਕੀਤਾ ਤੂੰ ਸੋਣਾ ਨੰਗਾ ਤੈਨੂੰ ਬਾਅਦ ਚ ਦੱਸਾਂਗਾ ਹਣਾ ਤੈਨੂੰ ਦੱਸਾਂਗਾ ਹਣਾ ਓਏ ਕੋ ਦੋ ਤੋ ਆ ਬੋਤਰਾ ਆ ਕੋ ਦੋ ਆ ਤੈਨੂੰ ਬਾਅਦ ਚ ਦੱਸਾਂਗਾ ਕੋਈ ਗੱਲ ਨਹੀਂ ਵੱਟ ਦੋ ਕੀ ਕਰਦੇ ਤੁਸੀਂ ਤਾਂ 10 ਮਰ ਜਾ ਕੋਈ ਗੱਲ ਨਹੀਂ ਆ ਦੇਖੋ ਉਹਦੇ ਗਾਂ ਢੇਡ ਚ ਵੀ ਸੱਟਾਂ ਵੱਜੀਆਂ ਹੋਈਆਂ ਬਚਾਅ ਵਾਸਤੇ ਸਾਰਿਆਂ ਦਾ ਬਚਾਅ ਕਰਨਾ ਪੈਣਾ ਮੇਰੇ ਭਰਾ ਬਾਅਦ ਤੋਂ ਬਾਅਦ ਪਹੁੰਚੋ ਅਸੀਂ ਵੀ ਪਹੁੰਚੇ ਹੋਏ ਹਾਂ ਤੁਸੀਂ ਵੀ ਪਹੁੰਚੋ ਗੋਲਛੋਸ ਕੀ ਗੱਲਬਾਤ ਹੋਈ ਜਿਹੜੀ ਘਟਨਾ ਹੋਈ ਹੈ ਵਾਹ ਜੀ ਕੋ ਨੋਨ ਹੈ ਸਾਡੀ ਨੂੰ ਪਤਾ ਨਹੀਂ ਕੀ ਬਿਮਾਰੀ ਪਈ ਹੈ ਤੇ ਨੋਨ ਨੇ ਨੋ ਆਲ ਨੋ ਲੈ ਕੇ ਆਇਆ ਕਹਿੰਦੀ ਮੈਂ ਇਹ ਚੀਜ਼ ਖਾ ਲਈ ਉਹ ਚੀਜ਼ ਖਾ ਲਈ ਚੰਗੀ ਭਰੀ ਸੀ ਉਹ ਲੈ ਕੇ ਆਏ ਆ ਮੁੜ ਕੇ ਆਨੇ ਪੈ ਕੇ ਆਪਣੇ ਨੂੰ ਫੋਨ ਕਰਤਾ ਉਹਨਾਂ ਨੇ ਸਾਨੂੰ ਅਸੀਂ ਆਏ ਸੀ ਸਾਨੂੰ ਪਤਾ ਨਹੀਂ ਸੀ ਕਿ ਇਹਨਾਂ ਨੇ ਕੀ ਕਰਤੂਤ ਕਰਨੀ ਸਾਡੇ ਨਾਲ ਤੇ ਇਹਨਾਂ ਨੇ ਕਿਰਚਾ ਸਾਡੇ ਯਾਰ ਕੇ ਦੋ ਪੇ ਬੁੱਤਰਾ ਦੇ ਮਾਰੀਆਂ ਨੇ ਤਿੰਨਾਂ ਦੇ ਮਾਰੀਆਂ ਨੇ ਇੱਕ ਮੇਰੇ ਭਰਾ ਦਾ ਮੜਾ ਇੱਕ ਮੇਰਾ ਮੜਾ ਸੁਖਚੈਨ ਤਿੰਨ ਕਿਰਚਾ ਉਹਦੇ ਮਾਰੀਆਂ ਦੋ ਮੇਰੇ ਜਿਹੜੇ ਜਣੇ ਸੀ ਕਿ ਉਹ ਬੰਦੇ ਘੜ ਤੋਂ ਘਟ ਵੀ 10 ਜਣੇ ਨੇ ਜੀਓ ਇਹ ਘਟਨਾ ਕਿੱਥੇ ਹੋਈ ਜਿਹੜੀ ਕਹਿ ਰਹੇ ਹੋ ਇਹ ਮਾਚੂ ਬੜਾ ਸਾਹਿਬ ਹੈ ਜੀ ਜਾਨਸ਼ਕਤੀ ਨੰਦ ਦਾ ਹਸਪਤਾਲ ਚ ਹੋਈ ਹੈ ਜੀ ਹਾਂ ਹੁਣ ਤੁਸੀਂ ਠੀਕ ਹੋ ਜਾਂ ਕਿਸ ਤਰ੍ਹਾਂ ਕਿੰਨੀ ਨਹੀਂ ਜੀ ਮੇਰੇ ਵੀ ਸੱਟਾਂ ਬਹੁਤ ਲੱਗੀਆਂ ਨੇ ਮੇਰੇ ਤੇ ਵੀ ਹਾਲਤ ਨਹੀਂ ਸਹੀ ਹੈਗੀ ਜੀ ਮੇਰੇ ਦਾਰਦ ਬਹੁਤ ਹੈ ਜੀ ਮੁੰਡੇ ਦੇ ਬਹੁਤ ਜ਼ਿਆਦਾ ਹੈ ਜੀ ਮੁੰਡੇ ਦੇ ਪੇਟ ਵਿੱਚ ਤਿੰਨ ਚਰਚਾ ਮਾਰੀਆਂ ਨੇ ਜੀ ਮੇਰਾ ਨਾਮ ਮੰਗਲ ਸਿੰਘ ਆ ਜੀ ਕੀ ਘਟਨਾ ਹੋਈ ਕਟ ਨਾ ਐਕਚੁਅਲੀ ਨਾ ਪਹਿਲਾਂ ਮੈਂ ਕੰਮ ਤੇ ਸੀ ਮੈਨੂੰ ਘਰੋਂ ਫੋਨ ਆਇਆ ਵੀ ਮੇਰੀ ਘਰ ਦੀ ਨੇ ਦਵਾਈ ਖਾ ਲਈ ਹੈ ਉਹਨੇ ਫਿਨੈਲ ਦੀ ਗੋਲੀ ਖਾਦੀਆਂ ਸੀ ਅਸੀਂ ਘਰੋਂ ਮੇਰੀ ਘਰ ਦੀ ਨੂੰ ਲੈ ਆਏ ਡਾਕਟਰ ਅਨੰਦ ਮੈਡੀ ਸਿਟੀ ਦੇ ਸ਼ਕਤੀ ਨੰਦੇ ਉੱਥੇ ਲੈ ਕੇ ਆਏ ਅਸੀਂ ਉਹਨੂੰ ਐਡਮਿਟ ਕਰਵਾਇਆ ਤੇ ਮੇਰੇ ਸਹੁਰੇ ਫਿਰ ਆਏ ਪਹਿਲਾਂ ਮੇਰਾ ਸਾਲਾ ਆਇਆ ਵੱਡਾ ਸਾਲਾ ਤੇ ਉਹਨੇ ਆ ਕੇ ਪਹਿਲਾਂ ਪਿੱਛੇ ਕੱਢ ਗਿਆ ਉਹਨੇ ਕੁਝ ਨਹੀਂ ਕਿਹਾ ਜਦੋਂ ਮੇਰਾ ਸਹੁਰਾ ਸਾਹਿਬ ਆਇਆ ਉਹ ਆ ਕੇ ਡੜੀ ਦੇ ਆਉਂਦੇ ਹੱਥੀ ਪੈ ਗੇ ਹੱਥੀ ਪੈ ਗੇ ਤੇ ਸਾਲੇ ਮੇਰੇ ਨੇ ਕਰ ਲਈ ਖਰਚ ਉਹਨਾਂ ਨੇ ਪਹਿਲਾਂ ਮਾਰੀ ਇਹ ਮੇਰੇ ਭਾਈ ਦੇ ਤਿੰਨ ਖਰਚਾ ਮਾਰ ਫਿਰ ਮੇਰੇ ਡੈਡੀ ਦੇ ਘਰ ਚਾ ਮਾਰੀਆਂ ਤੇ ਫਿਰ ਮੇਰੇ ਮਾਮਾ ਸੋਰੀ ਜੋਰਾ ਸਿੰਘ ਤੇ ਮਨਜੀਤ ਸਿੰਘ ਇਹ ਵੀ ਆਏ ਇਹ ਵੀ ਸਾਡੇ ਹੱਥੀ ਪੈ ਗਏ ਸੀ ਇਹ ਹਸਪਤਾਲ ਦੇ ਵਿੱਚ ਘਟਨਾ ਹੋਈ ਹੈ ਹਸਪਤਾਲ ਸਾਰਾ ਖੂਨੋ ਖੂਨ ਹੋਇਆ ਸੀ ਤੇ ਹੁਣ ਤੁਸੀਂ ਸਿਵਲ ਹਸਪਤਾਲ ਸਮਰਾਲਾ ਆਏ ਹਾਂ ਜੀ ਅਸੀਂ ਸਿਵਲ ਹਸਪਤਾਲ ਸਮਰਾਲਾ ਹੋਣ ਸਾਨੂੰ ਮੇਰੇ ਵੱਡੇ ਮੇਰੇ ਛੋਟੇ ਭਾਈ ਨੂੰ ਇੱਥੋਂ ਰੈਫਰ ਕੀਤਾ ਗਿਆ ਚੰਡੀਗੜ੍ਹ ਤੇ ਉਹ ਸੀਰੀਅਸ ਬਹੁਤ ਜ਼ਿਆਦਾ ਮੇਰੇ ਛੋਟੇ ਭਾਈ ਦੇ ਨਾਮ ਸੁਚੈਨ ਸਿੰਘ ਆ ਜਿਹੜੀ ਲੜਾਈ ਹੋਈ ਹੈ ਕਾਰਨ ਕਹਿੰਦੇ ਤੁਸੀਂ ਜਾਣ ਕੇ ਕੁੜੀ ਨੂੰ ਦਵਾਈ ਖਵਾਈ ਹੈ ਵੀ ਤੁਹਾਡੇ ਕਰਕੇ ਕੁੜੀ ਨੇ ਦਵਾਈ ਖਾਦੀ ਹੈ ਲੜਾਈ ਹੈ ਯਾਰ ਕੀ ਨਾਮ ਹੈ ਜੀ ਸਰ ਮੇਰਾ ਨਾਮ ਹਰਦੀਪ ਸਿੰਘ ਹੈ ਜੀ ਕੀ ਗੱਲਬਾਤ ਹੋਈ ਹੈ ਸਰ ਇਹਨਾਂ ਮੇਰੇ ਚਾਚਾ ਜੀ ਦੀ ਜਿਹੜੀ ਨੂੰਹ ਹੈ ਨਾ ਉਹਨਾਂ ਕੁਝ ਪ੍ਰੋਬਲਮ ਆ ਕੇ ਐਡਮਿਟ ਸੀ ਉਰੇ ਮੈਨੂੰ ਨਹੀਂ ਪਤਾ ਕਰੇ ਕੀ ਗੱਲ ਹੋਈ ਹੈ ਕੀ ਨਹੀਂ ਉਹ ਐਡਮਿਟ ਸੀ ਉਰੇ ਤਾਂ ਮੈਨੂੰ ਕੋਰਾ ਫੋਨ ਆਇਆ ਵੀ ਕਹਿੰਦੇ ਵੀ ਕੋਈ ਕੋਈ ਚੱਕਰ ਪਿਆ ਹੋ ਹਸਪੀਟਲ ਮੈਂ ਤਾਂ ਆਪਣੇ ਕੰਮ ਕਰ ਰਿਹਾ ਸੀਗਾ ਆਪਣੇ ਫੋਟੋਗ੍ਰਾਫੀ ਕੰਮ ਹੈ ਮੇਰਾ ਤੇ ਮਿਕਸਿੰਗ ਕਰਦਾ ਛੱਡ ਕੇ ਮੈਂ ਉਰੇ ਆ ਗਿਆ ਨਾਲ ਕੋਲ ਇੱਦਾਂ ਖੜੇ ਸੀਗੇ ਇਹ ਆਉਂਦੇ ਜਿਹੜੀ ਕਟਣਾ ਹੈ ਕਿਹੜੇ ਹਸਪੀਟਲ ਦੀ ਆਨੰਦਾ ਹਸਪੀਟਲ ਜੀ ਆਪਣੇ ਦੀਪਨੰਦ ਹਸਪੀਟਲ ਕੋਹੜਾ ਰੋਡ ਤੇ ਜੀ ਤੇ ਜਿਹੜਾ ਚਾਚੇ ਦਾ ਵੱਡਾ ਬੇਟਾ ਜੀ ਉਹਦੇ ਸਹੁਰੇ ਨੇ ਜੀ ਉਹਦਾ ਨਾਮ ਨਾਮ ਤਾਂ ਆਈਥੇ ਕੋਈ ਨਹੀਂ ਪਤਾ ਹੈਗਾ ਸੋਨੂ ਇੱਕ ਮੁੰਡਾ ਈ ਤੇ ਇੱਕ ਮੁੰਡਾ ਆਪਣੇ ਮਜੀਤ ਸਿੰਘ ਸਤਾਵਗੜ ਤੋਂ ਕਾਲਾ ਕਹਿੰਦੇ ਜੀ ਇੱਕ ਜੋਰਾ ਸਿੰਘ ਈ ਸਤਾਵਗੜ ਤੋਂ ਇਹਨਾਂ ਨੇ ਵਾਰਤਾਤ ਕਰੀ ਕਿਰਪਾ ਨਾਲ ਸਾਡੇ ਦੇ ਮੇਰੇ ਕੋਲ ਓਲਡੀ ਵਰਡੀ ਦਾ ਪ੍ਰੂਫ ਵੀ ਪਿਆ ਹੋਇਆ ਸਾਰਾ ਕੁਝ ਤੇ ਹੁਣ ਸੇ ਬਲੋਸ ਅਸੀਂ ਟ੍ਰੀਟਮੈਂਟ ਕਰਵਾ ਰਹੇ ਸੀ ਜੀ ਕਿੰਨੇ ਜਾਣੇ ਸੱਟਾਂ ਲੱਗੀਆਂ ਨੇ ਸਰ ਤਿੰਨੇ ਜਣੇ ਸੱਟਾਂ ਲੱਗੀਆਂ ਇੱਕ ਤਾਂ ਸਾਡਾ ਜਿਹੜਾ ਛੋਟਾ ਬ੍ਰਦਰ ਜੀ ਤਾਂ ਐਮਰਜੈਂਸੀ ਚਈ ਉਹ ਤੁਸੀਂ ਕਿੰਨੇ ਕੁ ਜਾਣੇ ਸੀ ਉੱਥੇ ਅਸੀਂ ਸਰ ਤਿੰਨੇ ਜਣੇ ਸੀਗੇ ਤੇ ਉਹਨਾਂ ਬਲੀਓ ਕਿੰਨੇ ਜਾਣੇ ਸੀ ਉਹ ਸਰ ਚਾਰ ਜਣੇ ਸੀਗੇ ਬਾਕੀ ਕੁਝ ਹੋਰ ਵੀ ਆਏਗੇ ਮੈਨੂੰ ਇੱਥੇ ਕਿੰਨੀ ਯਾਦ ਕਿਉਂਕਿ ਸੱਟਾਂ ਲੱਗਣ ਦੇ ਕਾਰਨ ਅਸੀਂ ਆਪਣਾ ਹੋਸ਼ ਵੀ ਖੋ ਬੈਠੇ ਸੀਗੇ ਅਚਾਨਕ ਸੱਟਾਂ ਕਿੰਨੀਆਂ ਕੁ ਲੱਗੀਆਂ ਹੋ ਜਾਂਦੀਆਂ ਸਰ ਜਿਹੜਾ ਛੋਟਾ ਸਾਡਾ ਮੇਰਾ ਬ੍ਰਦਰ ਉਹ ਤਾਂ ਸੀਰੀਅਸ ਹੈ ਜੀ ਤੇ ਚਾਚਾ ਜੀ ਦੀ ਸੱਟ ਲੱਗੀ ਕਾਫੀ ਤੇ ਮੇਰੇ ਆਹ ਲੱਗਿਆ ਹੀ ਰੱਖ ਕਿਰਪਾਨਾ ਮਾਰੀ ਸਾਡੇ ਜੀ ਜਾ ਕੇ ਇਹਨ ਸੰਰਾਲੇ ਦੇ ਬਲੌਸਪਿਟਲ ਵਿੱਚ ਦਾਖਲ ਹਾਂਜੀ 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 ਕੀ ਨਾਮ ਹੈ ਜੀ ਮੇਰਾ ਨਾਮ ਡਾਕਟਰ ਹਤੇਜ ਜੀ ਇੱਕ ਹੁਣ ਕੇਸ ਆਇਆ ਵਾ ਕੀ ਕੇਸ ਹੈ ਜੀ ਉਹ ਪੂਰਾ ਕੀ ਡਿਟੇਲ ਹੈ ਸਾਡੇ ਕੋਲ ਤਕਰੀਬਨ ਜੀ 8:12 ਦੇ ਕਰੀਬ ਸਾਡੇ ਕੋਲ ਤਿੰਨ ਪੇਸ਼ੈਂਟ ਆਏ ਸੀਗੇ ਜਿਨ੍ਹਾਂ ਦਾ ਜਾਪਦਾ ਹੈਗਾ ਕਿ ਉਹਨਾਂ ਦਾ ਲੜਾਈ ਝਗੜੇ ਦਾ ਕੰਮ ਹੋਇਆ ਹੈਗਾ ਤੇ ਇੱਕ ਬੰਦਾ ਸੁਖਚੈਨ ਸਿੰਘ ਗੁਲਸ਼ਨ ਸਿੰਘ ਤੇ ਹਰਦੀਪ ਸਿੰਘ ਤਿੰਨ ਬੰਦੇ ਸਾਡੇ ਕੋਲ ਆਏ ਨੇ ਇੱਕ ਬੰਦੇ ਨੂੰ ਅਸੀਂ ਚੰਡੀਗੜ੍ਹ ਭੇਜਿਆ ਹੈਗਾ ਤੇ ਬਾਕੀ ਜੋ ਵੀ ਪੁਲਿਸ ਨੂੰ ਅਸੀਂ ਇਨਫੋਰਮੇਸ਼ਨ ਪੇ ਦਿੱਤੀ ਹੈ ਪਰਚਾ ਉਹਨਾਂ ਦਾ ਕਰ ਦਿੱਤਾ ਹੈ ਬਾਕੀ ਜੋ ਵੀ ਕਾਰਵਾਈ ਹੋ ਗਈ ਕਿੰਨੀਆਂ ਕਿ ਸੱਟਾਂ ਕਿੰਨੀਆਂ ਲੱਗੀਆਂ ਸੱਟਾਂ ਉਹਦੇ ਪਰਚੇ 'ਚ ਅਸੀਂ ਲਿਖ ਦਿੱਤੀਆਂ ਨੇ ਜੀ ਬਾਕੀ ਇੱਕ ਬੰਦਾ ਥੋੜਾ ਜਿਹਾ ਇੱਕ ਥੋੜੀ ਜਿਆਦਾ ਸੱਟ ਸੀ ਕਿ ਇਸ ਕਰਕੇ ਅਸੀਂ ਉਹਨੂੰ 32 ਪੀਨ ਲੀ ਭੇਜਿਆ ਕੋਈ ਜਿਵੇਂ ਜ਼ਖਮ-ਜ਼ਖਮ ਜਿਆਦਾ ਡੂੰਘੇ ਵੀ ਸੀਗੇ ਜਿਆਦਾ ਲੱਗਣ ਦਾ ਫਿਲਹਾਲ ਠੀਕ ਹੀ ਲੱਗਿਆ ਹੈਗਾ ਬਾਕੀ ਆਪਾਂ ਜਿਵੇਂ ਵੀ ਅਲਟਰਾ ਸਾਊਂਡ ਵਗੈਰਾ ਹੋਏਗਾ ਜਾਂ ਦੀ ਇਨਵੈਸਟੀਗੇਸ਼ਨ ਹੋਣੀ ਹੈ ਫਿਰ ਆਪਾਂ ਵਧੀਆ ਤਰੀਕੇ ਦੱਸ ਸਕਾਂਗੇ